ਸਬਜ਼ੀਆਂ ਆਪਣੇ ਕੋਲ ਗਰਮੀਆਂ ਦੀਆਂ ਸਾਰੀਆਂ ਨੇ ਜੀ, ਜਿਵੇਂ ਸ਼ਿਮਲਾ ਮਿਰਚ ਹੋਇਆ, ਭਿੰਡੀ ਹੋਇਆ, ਕੱਦੂ ਹੋਇਆ, ਮਿੱਠਾ ਕੱਦੂ ਹੋਇਆ, ਖੀਰਾ, ਕੱਕੜੀ, ਸਾਰਾ ਕੁਝ ਜੋ ਵੀ ਮਤਲਬ ਬਾਜ਼ਾਰ ਦੇ ਵਿੱਚ ਆਮ ਵਿਕਦਾ ਨਾ, ਉਹ ਸਾਰਾ ਕੁਝ ਆਪਣੇ ਕੋਲ ਆਰਗੈਨਿਕ ਹੈ।
ਆਮ ਸਬਜ਼ੀ ਤੇ ਆਰਗੈਨਿਕ ਸਬਜ਼ੀ ਕਿੰਨਾ ਕੁ ਫਰਕ ਹੁੰਦਾ ਕੀ?
ਸਭ ਫਰਕ ਤਾਂ ਜ਼ਮੀਨ ਅਸਮਾਨ ਦਾ। ਜਿਵੇਂ ਇਹਦੀ ਜਿਹੜੀ ਗੁਣਵੱਤਾ ਹੈ, ਇਹਦੀ ਕੁਆਲਿਟੀ ਆ, ਬਹੁਤ ਜ਼ਿਆਦਾ ਫਰਕ ਆ, ਕਿਉਂਕਿ ਉਹਨਾਂ ਵਿੱਚ ਜੋ ਗਰੋ ਕੀਤਾ ਜਾਂਦਾ ਤਕਰੀਬਨ ਅੱਧਾ ਕੈਮੀਕਲ ਹੀ ਹੁੰਦਾ। ਅਸੀਂ ਕੈਮੀਕਲ ਹੀ ਕਿਸੇ ਨਾ ਕਿਸੇ ਤਰੀਕੇ ਨਾਲ ਖਾ ਰਹੇ ਹਾਂ, ਪਰ ਇਹਨੇ ਤੁਹਾਡੀ ਹੈਲਥ ਨੂੰ ਬੂਸਟ ਕਰਨਾ, ਤੁਹਾਡਾ ਜਿਹੜਾ ਨੁਕਸਾਨ ਕੀਤਾ ਹੈਗਾ ਹੋਰ ਚੀਜ਼ਾਂ ਨੇ, ਪੋਲਿਊਸ਼ਨ ਨੇ, ਉਹਨੂੰ ਇਹਨੇ ਮਤਲਬ ਰਿਜੂਵੀਨੇਟ ਕਰਨਾ। ਅਤੇ ਇਸ ਕਰਕੇ ਇਹਦਾ ਸਵਾਦ ਦਾ ਹੀ ਬਹੁਤ ਫਰਕ ਹੈ। ਅਤੇ ਇਸ ਕਰਕੇ ਮਤਲਬ ਜਿਹੜਾ ਫਿਊਚਰ ਆ ਉਹ ਔਰਗੈਨਿਕ ਸਬਜ਼ੀ ਦਾ ਹੀ ਹੈ।
ਕੋਈ ਰੇਟ ਦਾ ਵੀ ਫਰਕ ਹੁੰਦਾ ਜਾਂ?
ਰੇਟ ਦਾ ਥੋੜ੍ਹਾ ਬਹੁਤਾ ਫਰਕ ਹੁੰਦਾ, ਕਿਉਂਕਿ ਇਹਦੀ ਪ੍ਰੋਡਕਸ਼ਨ ਘੱਟ ਜਾਂਦੀ ਹੈ ਆਮ ਸਬਜ਼ੀਆਂ ਦੇ ਨਾਲੋਂ, ਅਤੇ ਥੋੜ੍ਹਾ ਇਹਦੇ 'ਚ ਲੇਬਰ ਖਰਚਾ ਵੱਧ ਪੈਂਦਾ।
ਕੀ ਨਾਮ ਭਾਜੀ?
ਮੇਰਾ ਨਾਮ ਜਗਦੇਵ ਸਿੰਘ ਹੈ ਜੀ।
ਜਗਦੀਪ, ਕਿਹੜਾ ਸ਼ਹਿਰ?
ਮੇਰਾ ਪਿੰਡ ਉਟਾਲਾ ਜੀ, ਸ਼ਹਿਰ ਸਮਰਾਲਾ ਪੈਂਦਾ ਜੀ।
ਆਰਗੈਨਿਕ ਸਬਜ਼ੀਆਂ ਵੇਚ ਰਹੇ ਹੋ ਰੋਡ ਦੇ ਉੱਪਰ ਇਸ ਟਾਈਮ, ਇਸ ਲਾਈਨ 'ਚ ਕਦੋਂ ਆਏ?
ਤਕਰੀਬਨ 10-12 ਸਾਲ ਪਹਿਲਾਂ ਮੈਂ ਔਰਗੈਨਿਕ ਸਬਜ਼ੀਆਂ ਦਾ ਸ਼ੁਰੂ ਕੀਤਾ ਸੀਗਾ, ਦਾਲਾਂ ਦਾ ਘਰ ਵਾਸਤੇ ਜੀ ਅਤੇ ਅਨਾਜ ਦਾ। ਅਤੇ ਉਸ ਤੋਂ ਬਾਅਦ ਮਨ ਸੀ ਬਹੁਤ ਦੇਰ ਦਾ ਵੀ ਜਿਹੜੇ ਸ਼ਹਿਰੀ ਲੋਕ ਨੇ ਜਾਂ ਜਿਹੜੇ ਲੋਕ ਆਪ ਖੇਤੀ ਨਹੀਂ ਕਰਦੇ ਹੈਗੇ, ਉਹਨਾਂ ਵਾਸਤੇ ਵੀ ਆਪਾਂ ਔਰਗੈਨਿਕ ਸਬਜ਼ੀਆਂ, ਦਾਲਾਂ ਅਤੇ ਅਨਾਜ ਆ ਜਿਹੜਾ ਉਹਦਾ ਉਹਨਾਂ ਪਹੁੰਚਾਉਣ ਦਾ ਕੋਈ ਉਪਰਾਲਾ ਕਰੀਏ। ਇਸ ਵਾਸਤੇ ਪਿਛਲੇ ਸਾਲ ਤੋਂ ਤਕਰੀਬਨ ਅਸੀਂ ਇਹ ਸਟਾਰਟ ਕੀਤਾ।
ਤੇ ਕਿੰਨੇ ਕੁ ਕਿੱਲੇ 'ਚ ਕਰਦੇ ਹੋ ਆਰਗੈਨਿਕ?
ਪਿਛਲੇ ਸਾਲ ਤਕਰੀਬਨ ਅੱਧੇ ਪੌਣੇ ਕਿੱਲੇ ਵਿੱਚ ਸਟਾਰਟ ਕੀਤਾ ਸੀ ਆਪਾਂ, ਇਸ ਵਾਰ ਤਕਰੀਬਨ 2.25-2.5 ਕਿੱਲੇ ਦੇ ਵਿੱਚ ਆਪਾਂ ਇਹ ਵਧਾ ਚੁੱਕੇ ਹਾਂ।
ਇਹ 'ਚ ਕੋਈ ਟ੍ਰੇਨਿੰਗ ਵੀ ਲਿੱਤੀ, ਸਿਖਲਾਈ ਵੀ ਲਿੱਤੀ ਸੀ?
ਟ੍ਰੇਨਿੰਗ ਟਾਈਮ ਟੂ ਟਾਈਮ ਤਕਰੀਬਨ 10-12 ਸਾਲ ਦੀ ਟ੍ਰੇਨਿੰਗ ਇਹ ਲੈ ਰਹੇ ਹਾਂ ਜੀ। ਅਤੇ ਵੱਡਾ ਇਹਦੇ ਵਿੱਚ ਹੱਥ ਮੈਂ ਇੱਕ ਨਾਮ ਲੈਣਾ ਚਾਹੂੰਗਾ, ਗੁਰਪ੍ਰੀਤ ਸਿੰਘ ਦਬੜੀ ਖਾਨਾ ਨੇ, ਜਿਹੜੇ ਔਰਗੈਨਿਕ ਖੇਤੀ ਨੂੰ ਪ੍ਰਮੋਟ ਕਰਦੇ ਨੇ, ਉਹਨਾਂ ਦੀ ਗਾਈਡੈਂਸ ਬਹੁਤ ਸੀਗੀ ਸਾਨੂੰ ਇਹਦੇ ਵਾਸਤੇ।
ਕਿਹੜੀ ਕਿਹੜੀ ਸਬਜ਼ੀ ਆ ਜਾਂਦੀ ਆਪਣੇ ਕੋਲ?
ਸਬਜ਼ੀਆਂ ਆਪਣੇ ਕੋਲ ਗਰਮੀਆਂ ਦੀਆਂ ਸਾਰੀਆਂ ਨੇ ਜੀ, ਜਿਵੇਂ ਸ਼ਿਮਲਾ ਮਿਰਚ ਹੋਇਆ, ਭਿੰਡੀ ਹੋਇਆ, ਕੱਦੂ ਹੋਇਆ, ਮਿੱਠਾ ਕੱਦੂ ਹੋਇਆ, ਖੀਰਾ, ਕੱਕੜੀ, ਸਾਰਾ ਕੁਝ ਜੋ ਵੀ ਮਤਲਬ ਬਾਜ਼ਾਰ ਦੇ ਵਿੱਚ ਆਮ ਵਿਕਦਾ ਨਾ, ਉਹ ਸਾਰਾ ਕੁਝ ਆਪਣੇ ਕੋਲ ਆਰਗੈਨਿਕ ਹੈ।
ਆਮ ਸਬਜ਼ੀ ਤੇ ਆਰਗੈਨਿਕ ਸਬਜ਼ੀ 'ਚ ਕਿੰਨਾ ਕੁ ਫਰਕ ਹੁੰਦਾ ਕੀ?
ਸਭ ਫਰਕ ਤਾਂ ਜ਼ਮੀਨ ਅਸਮਾਨ ਦਾ। ਜਿਵੇਂ ਇਹਦੀ ਜਿਹੜੀ ਗੁਣਵੱਤਾ ਹੈ, ਇਹਦੀ ਕੁਆਲਿਟੀ ਆ, ਬਹੁਤ ਜ਼ਿਆਦਾ ਫਰਕ ਆ, ਕਿਉਂਕਿ ਉਹਨਾਂ ਵਿੱਚ ਜੋ ਗਰੋ ਕੀਤਾ ਜਾਂਦਾ ਤਕਰੀਬਨ ਅੱਧਾ ਕੈਮੀਕਲ ਹੀ ਹੁੰਦਾ। ਅਸੀਂ ਕੈਮੀਕਲ ਹੀ ਕਿਸੇ ਨਾ ਕਿਸੇ ਤਰੀਕੇ ਨਾਲ ਖਾ ਰਹੇ ਹਾਂ, ਪਰ ਇਹਨੇ ਤੁਹਾਡੀ ਹੈਲਥ ਨੂੰ ਬੂਸਟ ਕਰਨਾ, ਤੁਹਾਡਾ ਜਿਹੜਾ ਨੁਕਸਾਨ ਕੀਤਾ ਹੈਗਾ ਹੋਰ ਚੀਜ਼ਾਂ ਨੇ, ਪੋਲਿਊਸ਼ਨ ਨੇ, ਉਹਨੂੰ ਇਹਨੇ ਮਤਲਬ ਰਿਜੂਵੀਨੇਟ ਕਰਨਾ। ਅਤੇ ਇਸ ਕਰਕੇ ਇਹਦਾ ਸਵਾਦ ਦਾ ਹੀ ਬਹੁਤ ਫਰਕ ਹੈ। ਅਤੇ ਇਸ ਕਰਕੇ ਮਤਲਬ ਜਿਹੜਾ ਫਿਊਚਰ ਆ ਉਹ ਔਰਗੈਨਿਕ ਸਬਜ਼ੀ ਦਾ ਹੀ ਹੈ।
ਕੋਈ ਰੇਟ ਦਾ ਵੀ ਫਰਕ ਹੁੰਦਾ ਜਾਂ?
ਰੇਟ ਦਾ ਥੋੜ੍ਹਾ ਬਹੁਤਾ ਫਰਕ ਹੁੰਦਾ, ਕਿਉਂਕਿ ਇਹਦੀ ਪ੍ਰੋਡਕਸ਼ਨ ਘੱਟ ਜਾਂਦੀ ਹੈ ਆਮ ਸਬਜ਼ੀਆਂ ਦੇ ਨਾਲੋਂ, ਅਤੇ ਥੋੜ੍ਹਾ ਇਹਦੇ 'ਚ ਲੇਬਰ ਖਰਚਾ ਵੱਧ ਪੈਂਦਾ, ਇਸ ਕਰਕੇ ਥੋੜ੍ਹਾ ਬਹੁਤ।
ਜਿਵੇਂ ਕਿ ਅੱਜ ਕੱਲ੍ਹ ਰਵਾਇਤੀ ਖੇਤੀ ਵੱਲ ਉਲਝੇ ਹੋਏ ਨੇ ਲੋਕ, ਜਦ ਆਰਗੈਨਿਕ ਖੇਤੀ ਦੇ ਵਿੱਚ ਸਬਜ਼ੀਆਂ ਦੇ ਬੀਜਣ ਦੇ ਵਿੱਚ ਬੜਾ ਮੁਨਾਫਾ ਵਾ, ਉੱਧਰ ਨੂੰ ਲੋਕ ਕਿਉਂ ਨਹੀਂ ਜਾਂਦੇ?
ਹਾਂਜੀ, ਦੇਖੋ, ਕੰਮ ਸਟਾਰਟਿੰਗ ਮੁਸ਼ਕਿਲ ਆ, ਹਾਲੇ ਬਹੁਤੀ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ, ਨਾ ਟ੍ਰੇਨਿੰਗ ਹੈ। ਸਭ ਤੋਂ ਵੱਡੀ ਸਮੱਸਿਆ ਇਹਦੀ ਮਾਰਕੀਟਿੰਗ ਦੀ ਆ। ਲੋਕਾਂ ਕੋਲ ਮਾਰਕੀਟਿੰਗ ਵਾਸਤੇ ਕੋਈ ਪਲੇਟਫਾਰਮ ਨਹੀਂ ਹੈ ਜਿੱਥੇ ਜਾ ਕੇ ਉਹ ਆਪਣੀ ਔਰਗੈਨਿਕ ਸਬਜ਼ੀ ਆ ਉਹ ਵੇਚ ਸਕਣ।
ਕਿੰਨੇ ਕਿੱਲੇ 'ਚ ਕਰ ਰਹੇ ਹੋ ਇਸ ਟਾਈਮ?
ਤਕਰੀਬਨ 2-2.5 ਕਿੱਲੇ ਦੇ ਵਿੱਚ ਆਪਾਂ ਇਸ ਵੇਲੇ ਸਟਾਰਟ ਇਹ ਕਰ ਰਹੇ ਹਾਂ।
ਤੁਸੀਂ ਇਕੱਲੇ ਹੀ ਹੋ ਜਾਂ ਪਰਿਵਾਰ ਦੇ ਨਾਲ ਸਾਥ ਹੋ ਰਿਹਾ?
ਪਰਿਵਾਰ ਤਾਂ ਦੇਖੋ ਸਪੋਰਟ ਥੋੜ੍ਹੀ ਬਹੁਤੀ ਤਾਂ ਹੁੰਦੀ ਹੋਆ, ਬੇਸ਼ੱਕ ਪਹਿਲਾਂ ਪਹਿਲਾਂ ਉਹ ਨਹੀਂ ਵੀ ਇਸ ਚੀਜ਼ ਨੂੰ ਚੰਗਾ ਮੰਨਦੇ ਹੈਗੇ, ਕਿਉਂਕਿ ਜਦੋਂ ਤੁਸੀਂ ਆਪਣਾ ਵੱਖਰਾ ਰਾਹ ਚੁਣਦੇ ਆ ਤਾਂ ਕੋਈ ਵੀ ਪਰਿਵਾਰ ਉਹਨੂੰ ਪਸੰਦ ਨਹੀਂ ਕਰਦਾ, ਪਰ ਕਿਸੇ ਨਾ ਕਿਸੇ ਤਰ੍ਹਾਂ ਪਰਿਵਾਰ ਦੀ ਸਪੋਰਟ ਤਾਂ ਹੁੰਦੀ ਹੋਆ।
ਜਿਵੇਂ ਕਿ ਤੁਸੀਂ ਦੱਸਿਆ 2-2.5 ਕਿੱਲੇ ਦੀ ਖੇਤੀ ਕਰਦੇ ਹੋ, ਪਹਿਲਾਂ ਵਾਲੀ ਫਸਲ ਨਾਲੋਂ ਤੇ ਇਹਨਾਂ ਫਸਲਾਂ ਵਿੱਚ ਕਿੰਨਾ ਕੁ ਮੁਨਾਫਾ ਹੋ ਰਿਹਾ ਤੁਹਾਨੂੰ?
ਮੁਨਾਫਾ ਤਾਂ ਦੇਖ ਲਓ ਇਹ ਆ ਵੀ ਮਤਲਬ ਉਹ ਤੋਂ ਦੁੱਗਣਾ ਤਿੱਗਣਾ ਇਹਦੇ ਵਿੱਚ ਮੁਨਾਫਾ ਜੇ ਆਪਾਂ ਸਹੀ ਤਰੀਕੇ ਨਾਲ ਕਰੀਏ, ਅਤੇ ਜੇ ਸਹੀ ਤਰੀਕੇ ਨਾਲ ਕਰੀਏ ਤੁਹਾਨੂੰ ਰੈਗੂਲਰ ਇਨਕਮ ਹੈ, ਹਰ ਰੋਜ਼ ਤੁਹਾਡੇ ਕੋਲ ਪੈਸੇ ਆਉਣ ਨੂੰ ਨੇ, ਕੋਈ ਤੁਹਾਨੂੰ 6 ਮਹੀਨੇ ਬੈਠਣ ਨਹੀਂ ਪੈਂਦਾ, ਉਡੀਕਣਾ ਨਹੀਂ ਪੈਂਦਾ ਪੈਸੇ ਵਾਸਤੇ।
ਪਹਿਲਾਂ 2 ਕਿੱਲੇ 'ਚ ਕਿੰਨੀ ਕਮਾਈ ਹੋ ਜਾਂਦੀ ਸੀ ਤੇ ਹੁਣ 2 ਕਿੱਲੇ 'ਚ ਕਿੰਨੀ ਕਮਾਈ ਹੋ ਰਹੀ ਹੈ?
ਜੇ ਆਮ ਰੂਟੀਨ ਦੇ ਵਿੱਚ ਆਪਾਂ ਲਾਈਏ ਤਾਂ 2 ਕਿੱਲੇ ਦੇ ਵਿੱਚ 50-60 ਹਜ਼ਾਰ ਰੁਪਈਆ ਇੱਕ ਕਿੱਲੇ ਦਾ ਲਾਈਏ ਤਾਂ ਲੱਖ ਸਵਾ ਲੱਖ ਰੁਪਈਆ ਕਮਾਈ ਹੁੰਦੀ ਸੀ, ਅਤੇ ਇਹਦੇ ਵਿੱਚ ਤੁਸੀਂ ਤਕਰੀਬਨ 3-4 ਲੱਖ ਰੁਪਈਆ ਆਰਾਮ ਨਾਲ ਕਮਾ ਸਕਦੇ ਹੋ।
ਤੁਸੀਂ ਕਿੰਨਾ ਟਾਈਮ ਲਾਉਂਦੇ ਹੋ ਖੇਤੀ ਨੂੰ ਜੋੜਨ ਵਾਸਤੇ?
ਮੈਂ ਸਾਈਡ ਬਾਏ ਸਾਈਡ ਜੋਬ ਵੀ ਕਰਦਾ, ਗੌਰਮੈਂਟ ਹੈਲਥ ਡਿਪਾਰਟਮੈਂਟ ਦੇ ਵਿੱਚ ਆ, ਅਤੇ ਇਸ ਕਰਕੇ ਬਹੁਤਾ ਟਾਈਮ ਨਹੀਂ ਮੈਂ ਡਿਵੋਟ ਕਰ ਪਾਉਂਦਾ। ਦੁਪਹਿਰ ਤੋਂ ਆ ਕੇ ਮੈਂ ਇਸ ਪਾਸੇ ਹੁੰਦਾ ਅਤੇ ਕੁਛ ਲੇਬਰ ਦੇ ਸਿਰ 'ਤੇ ਫਿਰ ਮੇਰਾ ਕੰਮ ਚੱਲਦਾ।
ਤੇ ਸਬਜ਼ੀਆਂ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸਮਰਾਲਾ ਸ਼ਹਿਰ ਵਾਸੀ, ਪੂਰੇ ਪੰਜਾਬ ਵਾਸੀਆਂ ਨੂੰ, ਜਿਹੜੀਆਂ ਆਪਾਂ ਦੂਜੀਆਂ ਸਬਜ਼ੀਆਂ ਖਾਂਦੇ ਹਾਂ ਉਹਨਾਂ 'ਚ ਸਪਰੇਹਾਂ ਕੀਤੀਆਂ ਜਾਂਦੀਆਂ ਨੇ ਜੋ ਕਿ ਸਿਹਤ ਲਈ ਬੜੇ ਹਾਨੀਕਾਰਕ ਨੇ, ਕੀ ਕਹਿਣਾ ਸਬਜ਼ੀਆਂ ਨੂੰ?
ਦੇਖੋ, ਆਮ ਤੌਰ 'ਤੇ ਜਿਹੜੇ ਸ਼ਹਿਰੀ ਬੰਦਿਆਂ ਨੂੰ ਸ਼ਿਕਾਇਤ ਰਹਿੰਦੀ ਹੈ ਕਿ ਕਿਸਾਨ ਆ ਸਪਰੇਆਂ ਬਹੁਤ ਕਰਦਾ, ਫਰਟੀਲਾਈਜ਼ਰ ਬਹੁਤ ਪਾਉਂਦਾ, ਵੀ ਸਾਨੂੰ ਸਪਰੇਅ ਵਾਲੀ ਸਬਜ਼ੀਆਂ ਖਾਣੀਆਂ ਪੈਂਦੀਆਂ, ਨਾਲ ਅਨਾਜ ਖਾਣਾ ਪੈਂਦਾ। ਕਿਸਾਨ ਕਦੇ ਵੀ ਨਹੀਂ ਚਾਹੁੰਦਾ ਹੈਗਾ ਕਿ ਅਸੀਂ ਮਤਲਬ ਜ਼ਹਿਰਾਂ ਖਿਲਾਈਏ ਸ਼ਹਿਰੀ ਲੋਕਾਂ ਨੂੰ ਜਾਂ ਜਿਹੜੇ ਲੋਕ ਖੇਤੀ ਨਹੀਂ ਕਰਦੇ ਹੈਗੇ। ਬਹੁਤ ਸੋਫਟ ਹਾਰਟਡ ਹੁੰਦੇ ਆ, ਪਰ ਉਹਨਾਂ ਦੀ ਮਜਬੂਰੀ ਆ, ਠੀਕ ਹੈ, ਕਿਉਂਕਿ ਇੱਕ ਦੌਰ ਇਹੋ ਜਿਹਾ ਚੱਲਿਆ ਵੀ ਉਹਨਾਂ ਤੋਂ ਇਹ ਚੀਜ਼ਾਂ ਕਰਵਾਈਆਂ ਗਈਆਂ ਨੇ, ਹੁਣ ਹੌਲੀ ਹੌਲੀ ਮੁੜ ਰਹੇ ਨੇ। ਉਹਦੇ ਵਾਸਤੇ ਸ਼ਹਿਰੀ ਲੋਕਾਂ ਦੀ ਸਪੋਰਟ ਦੀ ਜ਼ਰੂਰਤ ਹੈ। ਜੇ ਅਸੀਂ ਮਤਲਬ ਕੁਆਲਿਟੀ ਚਾਹੁੰਦੇ ਤਾਂ ਸਾਨੂੰ ਕੁਆਲਿਟੀ ਦਾ ਥੋੜ੍ਹਾ ਬਹੁਤਾ ਮੁੱਲ ਵੱਧ ਦੇਣਾ ਪਊਗਾ, ਇਸ ਪਾਸੇ ਲੋਕਾਂ ਨੂੰ ਪ੍ਰਫੁੱਲਤ ਕਰਨਾ ਪਊਗਾ, ਤਾਂ ਇਸ ਪਾਸੇ ਨੂੰ ਲੋਕ ਵੱਧ ਤੋਂ ਵੱਧ ਤੁਰਨਗੇ।
ਜਿਵੇਂ ਤੁਸੀਂ ਦੱਸਿਆ ਵੀ ਵਧੀਆ ਪ੍ਰੋਫਿਟ ਆ, 2 ਤੋਂ ਵੱਧ ਪ੍ਰੋਫਿਟ ਆ ਰਵਾਇਤੀ ਖੇਤੀ ਨਾਲੋਂ, ਪਰ ਅੱਜ ਕੱਲ੍ਹ ਦੀ ਜੋ ਨੌਜਵਾਨ ਪੀੜ੍ਹੀ ਆ ਉਹ ਵਿਦੇਸ਼ਾਂ ਦਾ ਰੁਖ ਕਰ ਰਹੀ ਆ, ਕਿ ਉਹ ਇੱਥੇ ਰਹਿ ਕੇ ਵੀ ਵਧੀਆ ਪੈਸਾ ਕਮਾ ਸਕਦੇ?
ਕਮਾ ਸਕਦੇ ਆ, ਬਹੁਤ ਜ਼ਿਆਦਾ ਓਪਰਚੁਨਿਟੀਜ਼ ਨੇ। ਸ਼ਾਇਦ ਉੱਥੇ ਤਾਂ ਜਿੰਨਾ ਹੁਣ ਬੁਰਾ ਹਾਲ ਆ ਉਹਦੇ ਨਾਲੋਂ ਕਿਤੇ ਵੱਧ ਇੱਥੇ ਅਸੀਂ ਸੁਖਾਲੇ ਹੈਗੇ ਹਾਂ ਅਤੇ ਹੋ ਸਕਦੇ ਹਾਂ। ਬਹੁਤ ਵਧੀਆ ਅਸੀਂ ਬਿਜ਼ਨਸ ਐਸਟੈਬਲਿਸ਼ ਕਰ ਸਕਦੇ ਹਾਂ, ਖੇਤੀਬਾੜੀ ਨੂੰ ਬਹੁਤ ਡਿਵੈਲਪ ਕਰ ਸਕਦੇ ਹਾਂ। ਪਰ ਸਮੱਸਿਆ ਇਹ ਆ ਵੀ ਨਾ ਤਾਂ ਸਾਨੂੰ ਹਾਲੇ ਤੱਕ ਇਹੋ ਜਿਹੀ ਜਾਣਕਾਰੀ ਦਿੱਤੀ ਗਈ ਹੈ, ਠੀਕ ਹੈ, ਨਾ ਸਾਨੂੰ ਕੋਈ ਇਹੋ ਜਿਹੀ ਟ੍ਰੇਨਿੰਗ ਦਿੱਤੀ ਗਈ ਹੈ, ਨਾ ਵੀ ਇਹੋ ਜਿਹੀ ਮੋਟੀਵੇਸ਼ਨ ਦਿੱਤੀ ਗਈ ਹੈ।
ਤੇ ਮੰਡੀਆਂ 'ਚ ਦੇਖਿਆ ਜਾਵੇ ਤਾਂ ਇਹ ਸਬਜ਼ੀ ਮੰਡੀ 'ਚ ਵਿਕਦੀ ਹੈ।
ਮੰਡੀਆਂ ਦੇ ਵਿੱਚ ਇਹ ਸਬਜ਼ੀ ਵੇਚ ਕੇ ਕੋਈ ਫਾਇਦਾ ਨਹੀਂ ਹੈ ਜੀ, ਕਿਉਂਕਿ ਜੇ ਅਸੀਂ ਮੰਡੀ ਦੇ ਰੇਟ 'ਤੇ ਜਾਵਾਂਗੇ ਉੱਥੇ ਔਰਗੈਨਿਕ ਸਬਜ਼ੀ ਦਾ ਜਾਂ ਇਸ ਕੁਆਲਿਟੀ ਦਾ ਮੁੱਲ ਨਹੀਂ ਮਿਲਣਾ, ਉੱਥੇ ਸਿਰਫ ਕੁਆਂਟਿਟੀ ਦਾ ਮੁੱਲ ਮਿਲਣਾ, ਅਤੇ ਜਿੰਨੀ ਵੱਧ ਕੁਆਂਟਿਟੀ ਪ੍ਰੋਡਿਊਸ ਕਰੋਗੇ ਉਨਾ ਤੁਹਾਨੂੰ ਵੱਧ ਮੁਨਾਫਾ ਹੋਣਾ। ਇਸ ਕਰਕੇ ਜਿਹੜੇ ਕਿਸਾਨ ਨੇ ਉਹ ਕੈਮੀਕਲ ਵਗੈਰਾ ਪਾਉਂਦੇ ਨੇ, ਫਰਟੀਲਾਈਜ਼ਰ ਪਾਉਂਦੇ ਨੇ ਤਾਂ ਕਿ ਪ੍ਰੋਡਕਸ਼ਨ ਵਧੇ।
ਆਮ ਸਬਜ਼ੀ ਨਾਲੋਂ, ਸਪਰੇਅ ਵਾਲੀ ਸਬਜ਼ੀ ਨਾਲੋਂ ਇਹ ਔਰਗੈਨਿਕ ਸਬਜ਼ੀ ਕੀ ਫਰਕ ਹੈ? ਦੇਖਣ ਨੂੰ ਕਿਵੇਂ ਪਤਾ ਲੱਗਦਾ ਕਿ ਔਰਗੈਨਿਕ ਹੈ ਤੇ ਇਹ?
ਇਹਨਾਂ ਦੀ ਜਿਹੜੀ ਚਮਕ ਆ ਉਹ ਵੱਖਰੀ ਹੁੰਦੀ ਹੈ। ਫਿਰ ਜਦੋਂ ਤੁਸੀਂ ਉਹਨਾਂ ਦਾ ਸਾਈਜ਼ ਦੇਖਦੇ ਆ, ਉਹਦਾ ਟੈਕਸਚਰ ਦੇਖਦੇ ਆ, ਤਾਂ ਉਹ ਤੋਂ ਤੁਹਾਨੂੰ ਆਈਡੀਆ ਹੋ ਜਾਂਦਾ ਕਾਫੀ ਹੱਦ ਤੱਕ। ਜਦੋਂ ਤੁਸੀਂ ਸਵਾਦ ਉਹਦਾ ਦੇਖਦੇ ਆ, ਤੁਸੀਂ ਬਣਾਉਣ ਦਾ ਦੇਖਦੇ ਆ। ਹੁਣ ਜਿਵੇਂ ਆਮ ਤੌਰ 'ਤੇ ਸਬਜ਼ੀਆਂ ਬਹੁਤ ਸਖਤ ਰਹਿੰਦੀਆਂ ਨੇ, ਜਿਹੜੀਆਂ ਕੈਮੀਕਲ ਵਾਲੀਆਂ ਹੁੰਦੀਆਂ ਨੇ, ਬਹੁਤ ਸੋਫਟ ਰਹਿੰਦੀਆਂ ਨੇ ਜਦੋਂ ਬਣਦੀਆਂ ਨੇ, ਅਤੇ ਜਿਹੜਾ ਸਵਾਦ ਆ ਉਹ ਤਾਂ ਵੱਖਰਾ ਹੀ ਆ। ਤੁਹਾਨੂੰ ਉਸ ਤੋਂ ਹੀ ਆਈਡੀਆ ਹੋ ਜਾਂਦਾ ਵੀ ਇਹ ਔਰਗੈਨਿਕ ਹੈ।
ਪਰ ਇੱਕ ਚੀਜ਼ ਦੇਖਣ ਨੂੰ ਇਹ ਵੀ ਮਿਲਦੀ ਹੈ ਕਿ ਬੜੇ ਸ਼ਹਿਰਾਂ 'ਚ ਔਰਗੈਨਿਕ ਸਬਜ਼ੀ ਦੀ ਬੜੀ ਡਿਮਾਂਡ ਹੈ। ਤੁਸੀਂ ਇੱਕ ਛੋਟੇ ਜਿਹੇ ਸ਼ਹਿਰ ਦੇ ਉੱਤੇ ਕੰਮ ਕਰ ਰਹੇ ਹੋ, ਕੀ ਬੜੇ ਸ਼ਹਿਰ 'ਚ ਜਾਣਾ ਕੋਈ?
ਨਹੀਂ, ਮੇਰਾ ਦੇਖੋ ਸ਼ਹਿਰ ਆ ਆਪਣਾ ਇਹ, ਇੱਥੇ ਦੇ ਲੋਕ ਇੱਥੇ ਮੇਰੇ ਮਿੱਤਰ ਨੇ ਅਤੇ ਇਸ ਸ਼ਹਿਰ ਨਾਲ ਪਿਆਰ ਹੈ ਅਤੇ ਇੱਥੋਂ ਹੀ ਸ਼ੁਰੂਆਤ ਕਰਨੀ ਆ। ਅੱਗੇ ਦੇਖਾਂ ਜਿਵੇਂ ਮਹਾਰਾਜ ਨੇ ਚਾਹਿਆ ਡਿਵੈਲਪ ਹੋਇਆ ਤਾਂ ਕਰਾਂਗੇ।
ਇਹ ਰੋਜ਼ ਤੋੜ ਕੇ ਰੱਖਦੇ ਹੋ ਜਾਂ ਇਹਨੂੰ ਰੋਜ਼ ਸਟੋਰ ਵੀ ਕਰਦੇ ਹੋ?
ਨਹੀਂ, ਰੂਟੀਨ ਦੇ ਵਿੱਚ ਹੀ ਮਤਲਬ ਅਸੀਂ ਤੋੜਦੇ ਹਾਂ, ਜਿੰਨੀ ਕੁ ਜ਼ਰੂਰਤ ਹੁੰਦੀ ਹੈ। ਅਸੀਂ ਗਰੋ ਉਨੇ ਹਿਸਾਬ ਨਾਲ ਕੀਤੀ ਆ ਜਿੰਨੀ ਕੁ ਸਾਡੀ ਲੱਗ ਜਾਵੇ, ਕਿਉਂਕਿ
ਆਊਟਲੈਟ ਤੁਹਾਡਾ ਇੱਕੇ ਹੈ ਜਾਂ ਕਿਸੇ ਹੋਰ ਜਗ੍ਹਾ 'ਤੇ ਵੀ ਹੈਗਾ ਉਹ?
ਨਹੀਂ, ਅਸੀਂ ਇੱਕੋ ਆਊਟਲੈਟ ਇੱਥੇ ਬਣਾਈ ਹੋਈ ਆ ਹਾਲ ਦੀ ਘੜੀ, ਇੱਥੇ ਅਸੀਂ ਵੇਚਦੇ ਹਾਂ। ਤਕਰੀਬਨ ਸ਼ਹਿਰ ਦੇ ਦੂਜੇ ਪਾਸੇ ਤੋਂ ਵੀ ਜਿਹੜੇ ਲੋਕ ਖਾਣਾ ਚਾਹੁੰਦੇ ਨੇ ਉਹ ਆ ਜਾਂਦੇ ਨੇ ਉਰੇ।
ਜੇ ਕੋਈ ਇਸ ਲਾਈਨ ਵਿੱਚ ਆਉਣਾ ਚਾਹੁੰਦਾ, ਕੀ ਤੁਹਾਡੀ ਤੁਸੀਂ ਉਹ ਸਹਾਇਤਾ ਕਰੋਗੇ?
ਬਿਲਕੁਲ ਕਰਾਂਗੇ ਜੀ। ਮੈਂ ਤਾਂ ਕਹਿੰਦਾ ਵੱਧ ਤੋਂ ਵੱਧ ਆਉਣ। ਮੈਂ ਤਾਂ ਕਹਿੰਦਾ ਇੱਥੇ ਮੇਰੇ ਨਾਲ 4 ਆਊਟਲੈਟ ਔਰਗੈਨਿਕ ਸਬਜ਼ੀ ਦੀਆਂ ਹੋਰ ਲੱਗਣ। ਇਹਦੇ ਵਿੱਚ ਇੰਨੀ ਮਾਰਕੀਟ ਹੈ, ਇੰਨਾ ਹਲੇ ਇਹਦਾ ਮਤਲਬ ਪੂਰੀ ਮਾਰਕੀਟ ਕਹਿ ਲਓ ਖਾਲੀ ਪਈ ਹੈ। ਇੱਕ ਸ਼ਹਿਰ ਦੇ ਵਿੱਚ ਸਿਰਫ ਇੱਕ ਦੁਕਾਨ ਹੈ। ਜੇ 10 ਹੋਣ ਤਾਂ ਉਹ ਵੀ ਮਾਰੋ ਮਾਰ ਚੱਲਣਗੀਆਂ। ਸਾਨੂੰ ਮਤਲਬ ਜਿਹੜੇ ਨੌਜਵਾਨ ਆ ਉਹਨਾਂ ਨੂੰ ਇਸ ਪਾਸੇ ਆਉਣਾ ਚਾਹੀਦਾ।
ਸਬਜ਼ੀਆਂ ਨਾਲ ਆਪਾਂ ਫਰੂਟ ਵੀ ਕਰ ਸਕਦੇ ਹਾਂ?
ਹਾਂਜੀ, ਫਰੂਟ ਵੀ। ਹੁਣ ਸਾਡਾ ਪਲਾਨ ਇਹੀ ਆ ਵੀ ਅਸੀਂ ਇੰਟਰਕ੍ਰੋਪਿੰਗ ਦੇ ਵਿੱਚ ਕੁਛ ਫਰੂਟ ਲਾਵਾਂਗੇ, ਜਿਵੇਂ ਪਪੀਤਾ ਹੋਇਆ, ਕੀਨੂ ਹੋਇਆ, ਨਿੰਬੂ ਸਟਾਰਟ ਕਰਾਂਗੇ ਕੁਛ ਕੁ, ਹਾਲ ਦੀ ਘੜੀ ਆਪਾਂ ਇਹ ਸਟਾਰਟ ਕਰਾਂਗੇ।
ਤੇ ਕੀ ਕਹਿਣਾ ਚਾਹੁੰਦੇ ਨੌਜਵਾਨ ਪੀੜ੍ਹੀ ਜਿਹੜੀ ਵਿਦੇਸ਼ਾਂ ਰੁਖ ਕਰ ਰਹੀ ਆ, ਔਰਗੈਨਿਕ ਸਬਜ਼ੀ ਕਰਕੇ ਕੀ ਕਹੋਗੇ?
ਮੈਂ ਤਾਂ ਇਹੀ ਕਹਿਣਾ ਚਾਹਾਂਗਾ, ਅਸੀਂ ਉੱਥੇ ਇੰਨਾ ਪੈਸਾ ਲਾਉਂਦੇ ਹਾਂ ਬਾਹਰ ਜਾਣ ਵਾਸਤੇ, ਇੱਥੇ ਤੁਹਾਡਾ ਕੁਛ ਵੀ ਨਹੀਂ ਲੱਗਦਾ ਹੈਗਾ। ਤੁਹਾਡੇ ਕੋਲ ਟਰੈਕਟਰ ਘਰ ਦਾ ਹੁੰਦਾ, ਤੁਹਾਡੇ ਕੋਲ ਟਰਾਲੀ ਘਰ ਦੀ ਹੁੰਦੀ ਆ, ਤੁਸੀਂ ਆਪਣੀ ਸਬਜ਼ੀ ਉਗਾਓ। 2 ਕਿੱਲਿਆਂ ਦੇ ਵਿੱਚ ਵੀ ਮੇਰੇ ਕਹਿਣ 'ਤੇ ਜੇ ਤੁਸੀਂ, ਵੈਸੇ ਸਟਾਰਟ ਅੱਧੇ ਕਿੱਲੇ ਤੋਂ ਕਰਨਾ ਚਾਹੀਦਾ, ਜੇ 2 ਕਿੱਲੇ ਤੱਕ ਜਦੋਂ ਅਸੀਂ ਪਹੁੰਚ ਗਏ ਨਾ ਸਬਜ਼ੀ ਦਾ, ਤਾਂ ਅਸੀਂ ਇੱਕ ਸਰਕਾਰੀ ਨੌਕਰੀ ਦੇ ਬਰਾਬਰ ਇਨਕਮ ਜਨਰੇਟ ਕਰਨ ਲੱਗ ਜਾਂਗੇ।
ਤੇ ਤੁਹਾਡਾ ਡ੍ਰੀਮ ਕੀ ਹੈ?
ਮੇਰਾ ਡ੍ਰੀਮ ਤਾਂ ਇਹੀ ਆ ਵੀ ਪੂਰੇ ਪੰਜਾਬ ਦੇ ਵਿੱਚ, ਪੂਰੇ ਜਿਹੜੇ ਦੁਨੀਆ ਦੇ ਵਿੱਚ ਜਿਹੜੇ ਲੋਕ ਆ ਔਰਗੈਨਿਕ ਤਰੀਕੇ ਨਾਲ ਉਗਾਈਆਂ ਚੀਜ਼ਾਂ ਹੀ ਖਾਣ।